ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਫੇਸਬੁੱਕ ਪੇਜ ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਗੋਲ ਪਰਨੇ ਦੀ, ਜਿਹੜਾ ਆਪਾਂ ਪਹਿਲਾਂ ਸਿਰ ਦੇ ਸੈਂਟਰ ਦੇ ਵਿੱਚ ਹਲਕਾ ਢਿੱਲਾ ਰੱਖ ਕੇ ਜਿਹੜਾ ਜੂੜਾ ਕਰਾਂਗੇ। ਜੂੜਾ ਕਰਨ ਤੋਂ ਬਾਅਦ ਹੁਣ ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ, ਜਿਹੜਾ ਆਪਣਾ ਪਰਨੇ ਦਾ ਵੱਡਾ ਲੜ ਹੁੰਦਾ ਉਸਨੂੰ ਫੜ ਕੇ ਛੋਟੇ ਲੜ ਨੂੰ ਅੰਦਰ ਨੂੰ ਫੋਲਡ ਕਰਕੇ ਉਸੇ ਟ੍ਰਾਇੰਗਲ ਸ਼ੇਪ ਰੂਪ ਬਣਾ ਕੇ ਜਿਹੜਾ ਪਹਿਲਾ ਸਿਰ ਕਵਰ ਕਰਕੇ ਆਪਾਂ ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ ਉਹਦੇ ਨਾਲ ਜਿਹੜੇ ਆਪਣੇ ਕੰਨ ਨੂੰ ਨੰਗੇ ਛੱਡ ਦੇਵਾਂਗੇ। ਤੇ ਫਿਰ ਜਿਹੜਾ ਆਪਾਂ ਦੂਸਰੇ ਲੜ ਦੇ ਨਾਲ ਜਿਹੜਾ ਆਪਣੇ ਕੰਨ ਕਵਰ ਕਰਕੇ ਤੇ ਲੜ ਨੂੰ ਜਿਹੜਾ ਹਲਕਾ ਟਾਈਟ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਹੋਣਗੇ ਉਹਨਾਂ ਵਾਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ। ਵਾਲਾਂ ਨੂੰ ਸੈੱਟ ਕਰਕੇ ਤੇ ਇਸ ਲੜ ਨੂੰ ਜਿਹੜਾ ਆਪਾਂ ਹਲਕਾ ਜਿਹਾ ਗੋਲੇ ਦੇ ਵਿੱਚ ਕਰਕੇ ਲਗਾ ਦੇਵਾਂਗੇ। ਤੇ ਜਿਹੜਾ ਆਪਣਾ ਉੱਪਰੋਂ ਸਿਰ ਜਿਹੜਾ ਨੰਗਾ ਹੋਊਗਾ ਹਲਕਾ ਜਿਹਾ, ਜਿਹੜਾ ਆਪਾਂ ਉੱਪਰ ਕੱਪੜਾ ਛੱਡਿਆ ਸੀ ਉਹ ਕੱਪੜੇ ਨੂੰ ਖਿੱਚ ਲੈਣਾ। ਇਸ ਕੱਪੜੇ ਨੂੰ ਖਿੱਚਣ ਤੋਂ ਬਾਅਦ ਇਸ ਦੋਨੀ ਪੱਲੇ ਜਿਹੜੇ ਆਪਣੇ ਇਕੱਠੇ ਕਰਕੇ ਤੇ ਹਲਕਾ ਜਿਹਾ ਲੜ ਨੂੰ ਜਿਹੜਾ ਇਸ ਲੜ ਦੇ ਵਿੱਚ ਵਲ ਪਾ ਕੇ ਜਿਹੜਾ ਆਪਣਾ ਸਿਰ ਸੀਗਾ ਤੇ ਜੂੜਾ ਸੈੱਟ ਕਰਾਂਗੇ ਆਪਾਂ ਜਿਹੜਾ, ਤੇ ਸਿਰ ਨੂੰ ਜਿਹੜਾ ਆਪਣਾ ਕੱਪੜਾ ਛੱਡਿਆ ਸੀਗਾ ਇਸ ਲੜ ਥੱਲੇ ਹੁਣ ਦੱਬ ਦੇਵਾਂਗੇ। ਕੱਪੜੇ ਨੂੰ ਦੱਬਣ ਤੋਂ ਬਾਅਦ ਜਿਹੜਾ ਆਪਣਾ ਜੂੜਾ ਉਹ ਜਿਹੜਾ ਆਪਾਂ ਸੈੱਟ ਕਰ ਲੈਣਾ। ਜਿਹੜਾ ਆਪਣੇ ਵਾਲ ਨੇ ਵਾਲਾ ਸੈੱਟ ਕਰ ਲੈਣਾ। ਤੇ ਹੁਣ ਆਪਾਂ ਤੀਜਾ ਲੜ ਲਗਾ ਕੇ ਤੀਜੇ ਲੜ ਨੂੰ ਵਿੱਚ ਵੀ ਜਿਹੜਾ ਆਪਾਂ ਹਲਕੇ ਜਿਹੇ ਵਲ ਪਾ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ। ਜਿਹੜਾ ਹੁਣ ਆਖਰੀ ਲੜ ਹੋਊਗਾ, ਆਖਰੀ ਲੜ ਦੇ ਵਿੱਚ ਵੀ ਜਿਹੜੇ ਆਪਣੇ ਹਲਕੇ ਵਲ ਪਾ ਕੇ ਜਿਹੜਾ ਆਪਾਂ ਲਗਾ ਦੇਵਾਂਗੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰਨ। ਤੇ ਜਿਹੜੇ ਵੀਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹਨ ਉਹ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਨ। ਜਿਹੜਾ ਹੁਣ ਆਪਣਾ ਆਹ ਲੜ ਲਗਾਉਣ ਤੋਂ ਜਿਹੜਾ ਆਪਣਾ ਪਰਨਾ ਕੰਪਲੀਟ ਹੋ ਜਾਊਗਾ। ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਹੁਣ ਜਿਹੜਾ ਆਪਣਾ ਬਾਕੀ ਦਾ ਲੜ ਰਹਿ ਗਿਆ ਉਸ ਲੜ ਨੂੰ ਆਪਾਂ ਬੈਕ ਤੇ ਦੱਬ ਦੇਣਾ। ਜਿਹੜਾ ਪਰਨਾ ਕੰਪਲੀਟ ਹੋ ਚੁੱਕਿਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਦੇ ਇਸ ਲੜ ਦੇ ਜਿਹੜਾ ਹੁਣ ਆਪਣੇ ਪਰਨੇ ਵਿੱਚ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਪੱਗ ਪੈਂਦੇ ਨਾਲ ਜਿਹੜੇ ਆਪਣੇ ਵਲ ਨੇ ਉਹ ਵਧਾ ਲੈਣੇ ਨੇ।
ਚੰਗੀ ਤਰ੍ਹਾਂ ਪਰਨੇ ਦੀ ਸੈਟਿੰਗ ਕਰਾਂਗੇ ਤੇ ਉੱਪਰੋਂ ਵੀ ਜਿਹੜਾ ਆਪਣਾ ਸਿਰ ਹੋਊਗਾ, ਸਿਰ ਨੂੰ ਆਪਾਂ ਚੰਗੀ ਤਰ੍ਹਾਂ ਕਵਰ ਕਰ ਲੈਣਾ। ਬਾਅਦ ਨੇ ਜਿਹੜਾ ਆਪਣਾ ਲੜ ਥੱਲੇ ਜਿਹੜਾ ਲੜ ਥੁੱਕ ਕੇ ਫਿਰ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।